ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦਾ 40ਵਾਂ ਸਥਾਪਨਾ ਦਿਵਸ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ punjab ਨੇ ਗੁਰੂ ਨਾਨਕ ਮਿਸ਼ਨ ਹਸਪਤਾਲ ਦੀ 40ਵੀਂ ਸਥਾਪਨਾ ਲਈ ਵਧਾਈ ਦਿੱਤੀ ਤੇ ਟਰਸਟ ਦੇ ਬਾਨੀ ਪ੍ਰਧਾਨ ਬਾਬਾ ਬੁੱਧ ਸਿੰਘ ਢਾਹਾਂ ਤੇ ਉਹਨਾਂ ਦੇ ਸਮੂਹ ਸਾਥੀਆਂ ਦੇ ਆਮ ਲੁਕਾਈ ਲਈ ਰਿਆਇਤੀ ਦਰਾਂ ਤੇ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਉੱਦਮ ਨੂੰ ਸਜਦਾ ਕੀਤਾ। ਉਹਨਾਂ ਨੇ ਕੈਨੇਡਾ ਤੇ ਪੰਜਾਬੀਆਂ ਦੇ ਸਬੰਧਾਂ ਦਾ ਵਰਣਨ ਕਰਦਿਆਂ ਕੈਨੇਡਾ ਨੂੰ ਪੰਜਾਬੀਆਂ ਦਾ ਦੂਜਾ ਘਰ ਦੱਸਿਆ। ਕੈਨੇਡੀਅਨ ਹਾਈ ਕਮਿਸ਼ਨਰ ਸਟੀਅਰਟ ਵੀਲਰ ਨੇ ਹਸਪਤਾਲ ਦੇ 40 ਸਾਲ ਦੇ ਸਫ਼ਰ ਲਈ ਵਧਾਈ ਦਿੱਤੀ ਤੇ ਹਸਪਤਾਲ ਦੇ ਬਾਨੀ ਬਾਬਾ ਬੁੱਧ ਸਿੰਘ ਦੀ ਸਮਾਜ ਪ੍ਰਤੀ ਸੇਵਾਵਾਂ ਦੀ ਭਰਪੂਰ ਸ਼ਲਾਘਾ ਕੀਤੀ। ਸਮਾਗਮ ਦੇ ਆਰੰਭ 'ਚ ਹਸਪਤਾਲ ਪ੍ਰਬੰਧਕ ਗੁਰੂ ਨਾਨਕ ਐਂਡ ਮੈਡੀਕਲ ਟਰਸਟ ਢਾਹਾਂ ਕਲੇਰਾਂ ਦੇ ਪ੍ਰਧਾਨ ਕੁਲਵਿੰਦਰ ਸਿੰਘ ਢਾਹਾਂ ਨੇ ਮਹਿਮਾਨਾਂ ਤੇ ਸਮੂਹ ਹਾਜ਼ਰੀਨ ਦਾ ਨਿੱਘਾ ਸਵਾਗਤ ਕੀਤਾ ਅਤੇ ਹਸਪਤਾਲ ਦੇ 40 ਸਾਲ ਦੇ ਸਫ਼ਰ ਬਾਰੇ ਚਾਨਣਾ ਪਾਇਆ। ਸਮਾਗਮ ਵਿੱਚ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਡਾਕਟਰ ਮਹਿਲ ਸਿੰਘ, ਪ੍ਰਿੰਸੀਪਲ ਖਾਲਸਾ ਕਾਲਜ ਅੰਮ੍ਰਿਤਸਰ, ਡਾਕਟਰ ਤੇਜਿੰਦਰ ਕੌਰ ਧਾਲੀਵਾਲ, ਸਾਬਕਾ ਚੇਅਰਪਰਸਨ punjab ਸਕੂਲ ਸਿੱਖਿਆ ਬੋਰਡ, ਰਾਣਾ ਗੁਰਜੀਤ ਸਿੰਘ, ਵਿਧਾਇਕ ਕਪੂਰਥਲਾ ਨੇ ਵੀ ਵਿਚਾਰ ਰੱਖੇ।
ਸਾਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ ਹਨ ਰਾਣਾ ਗੁਰਜੀਤ ਜੀ, ਐਮਐਲਏ ਸਾਹਿਬ, ਸਾਬਕਾ ਐਮਐਲਏ ਤਰਲੋਚਨ ਸਿੰਘ ਜੀ ਸੋਢ ਅਤੇ ਹੋਰ ਬਾਕੀ ਜਿੰਨੇ ਵੀ ਹੈਗੇ ਆ ਸਾਡੇ ਦਿਲਾਂ ਦੀ ਧੜਕਣ ਆ ਜਿਹੜੀ ਸਾਨੂੰ ਅਸ਼ੀਰਵਾਦ ਦੇਣ ਪਹੁੰਚੇ ਆ, ਉਹ ਸਾਰੇ ਨਗਰਾਂ ਤੋਂ ਲੰਬੜਦਾਰ ਅਤੇ ਸਰਪੰਚ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਪੰਡਾਲ ਪੂਰਾ ਭਰਿਆ। ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਅਤੇ ਇਹ ਜਿਹੜਾ ਟਰਸਟ ਆ, ਜਿਵੇਂ ਸਰਦਾਰ ਸਤਨਾਮ ਸਿੰਘ ਜੀ ਹੋਣੀ ਦੱਸ ਕੇ ਗਏ ਆ, ਬਾਬਾ ਬੁੱਧ ਸਿੰਘ ਹੋਣਾਂ ਨੇ ਕੈਨੇਡਾ ਦੀ ਧਰਤੀ ਤੇ ਇਹ ਸੁਪਨਾ ਲਿਆ ਕਿ ਮੈਂ punjab ਦੇ ਲੋਕਾਂ ਲਈ ਕੁਝ ਕਰ ਸਕਾਂ। ਜਦੋਂ ਇਸ ਟਰਸਟ ਦੀ ਪਹਿਲੀ ਮੀਟਿੰਗ ਹੋਈ, ਮੈਂ ਉਦੋਂ 14 ਕੁ ਸਾਲ ਦਾ ਸੀ।
ਮੈਂ ਅਣਸੱਦੇ ਹੀ ਉਹਦੇ ਵਿੱਚ ਗਿਆ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਸੀ ਕਿ ਕੋਈ ਮਨੁੱਖ ਕੈਨੇਡਾ ਤੋਂ ਆਇਆ, ਇਹ ਕਹਿ ਰਹੇ ਆ ਭਈ ਇੱਥੇ ਵੱਡਾ ਹਸਪਤਾਲ ਬਣਾਉਣਾ, ਮੈਡੀਕਲ ਕਾਲਜ ਬਣਾਉਣਾ, ਤੇ ਜਾ ਕੇ ਦੇਖਦੇ ਆ ਵੀ ਕਿਹੋ ਜਿਹੀ ਗੱਲ ਹੁੰਦੀ ਆ ਉੱਥੇ। ਇਲਾਕੇ ਦੇ ਸਾਰੇ ਮੋਹਤਬਾਰ ਬੰਦੇ ਇਕੱਠੇ ਹੋ ਕੇ ਇੱਕ ਅੰਬ ਦੇ ਦਰਖਤ ਦੇ ਥੱਲੇ ਬੈਠੇ ਸੀ, ਜਿੱਥੇ ਫੈਸਲਾ ਹੋਇਆ ਕਿ ਜਿਸ ਬੰਦੇ ਨੇ ਟਰਸਟੀ ਬਣਨਾ ਹੋਵੇ ਉਹਨੂੰ 10,000 ਰੁਪਈਆ ਦੇਣਾ ਪਊਗਾ ਮੈਂਬਰਸ਼ਿਪ।
ਅੱਜ ਬੜੇ ਸੁਭਾਗੇ ਸਮੇਂ ਤੇ ਇਹਦਾ ਜਿਹੜਾ ਸਮਾਜ ਹੈ, ਇਹਦੀ ਪਛਾਣ ਹੁੰਦੀ ਹੈ ਤੁਹਾਡੇ ਇੰਸਟੀਟਿਊਸ਼ਨ ਦੇ ਨਾਲ। ਤੇ ਬੜਾ ਹੀ ਮਾਣ ਮੱਤਾ ਇੰਸਟੀਟਿਊਸ਼ਨ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ 40 ਸਾਲਾ ਸਥਾਪਨਾ ਦਿਵਸ ਸਮਾਗਮ ਦੇ ਵਿੱਚ ਇਕੱਤਰ ਹੋਏ ਟਰਸਟ ਦੇ ਸਮੂਹ ਮੈਂਬਰ ਸਾਹਿਬਾਨ, ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ, ਜਿਹੜੇ ਕਿ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ punjab ਦੀ ਵਿਧਾਨ ਸਭਾ ਦੇ ਵਿੱਚ, ਕੁਲਜੀਤ ਸਿੰਘ ਸਰਹਾਲ ਜੀ, ਜਿਹੜੇ ਕਿ ਹਲਕਾ ਇੰਚਾਰਜ ਨੇ, ਸਰਦਾਰ ਕੁਲਵਿੰਦਰ ਸਿੰਘ ਢਾਹਾਂ, President Guru Nanak Mission Medical Education Trust, Sardar Parjinder Singh Dhahan. Bhai Sahib, ਤੁਹਾਡੀ ਵੈਸੇ ਤੁਸੀਂ ਉੱਥੇ ਕੈਨੇਡਾ ਰਹਿੰਦੇ ਹੋ, ਪੰਜਾਬੀ ਤੁਹਾਡੀ ਦੁਆਬਿਆਂ ਵਾਲੀ ਹੈ, ਦੁਆਬੀਆਂ ਵਾਲੀ ਹੈ, ਗੁਲਾਬੀ ਨਹੀਂ ਹੋਈ ਹੈ ਨਾ? ਹੁਣ ਠੀਕ ਹੈ ਤੁਹਾਡੀ। ਜੇ ਅੱਜ ਕੁਲਤਾਰ ਸਿੰਘ ਇਸ ਸਟੇਜ ਤੇ ਖੜਾ ਹੋ ਸਕਦਾ, punjab ਦੀ ਸਭ ਤੋਂ ਉੱਚੀ ਕੁਰਸੀ ਤੇ ਨਿਵਾਜਿਆ ਤੁਸੀਂ ਨੇ, ਗੁਰੂ ਸਾਹਿਬ ਨੇ ਕਿਰਪਾ ਕਰਕੇ, ਤੁਹਾਨੂੰ ਵੀ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਿਲਣਗੀਆਂ। ਸੋ ਸ਼ਾਇਦ ਉਹੀ ਦੁਆਵਾਂ ਹੋਣਗੀਆਂ ਜਿਹੜੀਆਂ ਸਰਦਾਰ ਬੁੱਧ ਸਿੰਘ ਹੋਰਾਂ ਨੂੰ ਅੱਜ ਉਹਨਾਂ ਦੇ ਜਾਣ ਤੋਂ ਕਿੰਨੇ ਸਾਲ ਬਾਅਦ ਵੀ ਉਹਨਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਨਹੀਂ ਤੇ ਜਿਉਂਦਿਆਂ ਨੂੰ ਭੁੱਲ ਜਾਂਦੇ ਲੋਕ। ਸੋ ਇਹ ਸੇਵਾ ਦੀ ਜਿਹੜੀ ਪਿਰਤ ਸਰਦਾਰ ਬੁੱਧ ਸਿੰਘ ਹੋਰਾਂ ਨੇ ਪਾਈ, ਇਹ ਬੜੀ ਵੱਡੀ। ਸੋ ਇਹ ਪਿਰਤ ਚਾਲੂ ਰਹੇ, ਜਾਰੀ ਰਹੇ, ਕਿਉਂਕਿ ਆਪਣੀ ਤੇ ਕੌਮ ਨੂੰ ਸਾਜਿਆ ਹੀ ਗੁਰੂ ਸਾਹਿਬ ਨੇ ਸੇਵਾ ਕਰਨ ਵਾਸਤੇ, ਕੁਰਬਾਨੀਆਂ ਕਰਨ ਵਾਸਤੇ ਹੈ। ਇਸੇ ਲਈ ਹਰ ਜਗ੍ਹਾ ਜਾ ਕੇ ਸਰਦਾਰੀ ਮਿਲਦੀ ਹੈ। ਜਿਵੇਂ ਸਟੂਅਰਟ ਵੀਲਰ ਜੀ ਨੇ ਦੱਸਿਆ ਕਿ ਪੰਜਾਬੀ ਉੱਥੇ ਹਰੇਕ ਜ਼ਿੰਦਗੀ ਦੇ ਹਰੇਕ ਸ਼ੋਬੇ 'ਚ ਅੱਗੇ ਹੈ। ਉਹ ਇਸ ਕਰਕੇ ਕਿਉਂਕਿ ਸਾਨੂੰ ਗੁੜ੍ਹਤੀ ਸੇਵਾ ਲਈ ਮਿਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰੂ ਨਾਨਕ Mission Medical and Educational Trust ਦੇ ਪ੍ਰਧਾਨ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਮੈਂ ਉਸ ਅਦਾਰੇ ਦੇ ਵਿੱਚ ਆਇਆ ਜਿਹਨਾਂ ਨੂੰ ਮੈਂ ਜਦੋਂ ਇਹ ਸ਼ੁਰੂ ਹੋਇਆ ਸੀ, ਜਿਹਦੇ ਵਿੱਚ ਬਾਬਾ ਬੁੱਧ ਸਿੰਘ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਅਦਾਰੇ ਨੂੰ ਖੜਾ ਕੀਤਾ। ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਦੁਨੀਆ 'ਤੇ ਬਹੁਤ ਲੋਕ ਆਉਂਦੇ ਨੇ, ਪਰ ਬਾਬਾ ਬੁੱਧ ਸਿੰਘ ਢਾਹਾਂ ਵਰਗੇ ਕੋਈ ਚੰਦ ਲੋਕ ਇੱਥੇ ਆਉਂਦੇ ਨੇ ਜਿਹੜੇ ਮਾਨਵਤਾ ਦੀ ਸੇਵਾ ਕਰਦੇ ਨੇ।
ਅੱਜ ਮੈਂ ਗੁਰੂ ਨਾਨਕ Mission Medical and Educational Trust, ਉਹਦੇ ਵੱਲੋਂ ਜਿਹੜਾ ਢਾਹਾਂ ਕਲੇਰਾਂ ਇੱਕ ਇੰਸਟੀਚਿਊਟ ਚਲਾਇਆ ਜਾ ਰਿਹਾ, ਉਹਦੇ 'ਚ ਅੱਜ 40 ਸਾਲ ਤੋਂ ਲਗਾਤਾਰ ਇਹ ਸੇਵਾ ਲੋਕਾਂ ਦੀ ਕਰ ਰਹੇ ਆ। ਅੱਜ ਇਹਨਾਂ ਦੀ 40ਵੀਂ ਵਰ੍ਹੇਗੰਢ ਕਹਿ ਲਈਏ ਇਸ ਇੰਸਟੀਟਿਊਸ਼ਨ ਦੀ, ਤੇ ਉਹਦੇ ਤੇ ਆਇਆ ਔਰ ਮੈਂ ਸਮਝਦਾ ਕਿ ਇਹ ਇਲਾਕੇ ਨੂੰ ਇੱਕ ਬੜੀ ਵੱਡੀ ਦੇਣ ਹੈ ਔਰ ਇਹਦੇ 'ਚ ਬਾਬਾ ਬੁੱਧ ਸਿੰਘ ਔਰ ਇਲਾਕੇ ਦੇ ਸਿਰਕੱਢ ਆਗੂਆਂ ਨੇ ਇਹ ਇੰਸਟੀਚਿਊਟ ਚਾਲੂ ਕੀਤਾ। ਫਿਰ ਇਹਨਾਂ ਨਾਲ NRI ਵੀਰ ਜੁੜਦੇ ਗਏ ਔਰ ਜੁੜਦੇ ਜੁੜਦੇ ਇੱਕ ਬਹੁਤ ਵੱਡੀ ਇੰਸਟੀਚਿਊਟ ਇਸ ਇਲਾਕੇ ਦੀ ਬਣ ਗਈ ਆ। ਮੈਂ ਸਮਝਦਾ ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ, ਸਰਕਾਰੀ ਹਸਪਤਾਲਾਂ 'ਚ ਹਾਲ ਮੰਦੇ ਨੇ, ਉੱਥੇ ਲੋਕ ਆਪਣਾ ਇਲਾਜ ਵੀ ਇੱਥੇ ਕਰਦੇ ਆ ਤੇ ਉਹਨਾਂ ਦੇ ਬੱਚੇ ਇੱਥੇ ਪੜ੍ਹ ਕੇ ਮੈਡੀਕਲ ਜਿਵੇਂ ਨਰਸਿੰਗ ਆ ਜਾਂ ਹੋਰ ਕੋਰਸਸ ਨੇ, ਉਹਨਾਂ ਨੂੰ ਉਹਨਾਂ ਦੀ ਵਿੱਦਿਆ ਇੱਥੋਂ ਹਾਸਲ ਕਰਕੇ ਆਪਣਾ ਜੀਵਨ ਸਫਲ ਕਰਦੇ ਆ।
ਨੀ ਮ ਪ ਗ ਮ ਸ ਗ ਨੀ ਸ ਪ ਨੀ ਸ ਗ ਨੀ ਸ ਨੀ ਸ ਗ ਗ ਗ ਗ। ਨੀ ਮ ਪ ਗ ਮ ਸ ਗ ਨੀ ਸ ਪ ਨੀ ਸ ਗ ਨੀ ਸ ਨੀ ਸ ਗ ਗ ਗ ਗ ਸ ਗ ਸ ਗ ਮ ਮ ਮ ਮ ਪ ਪ ਪ ਨੀ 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 ਪ ਨੀ ਪ ਨੀ ਸ ਗ ਗ ਸ ਗ। ਨੀ ਮ ਪ ਗ ਮ ਸ ਗ ਨੀ ਸ ਪ ਨੀ ਸ ਗ ਨੀ ਸ ਨੀ ਸ ਗ ਗ ਗ ਗ ਸ ਗ ਸ ਗ ਮ ਮ ਮ ਮ ਪ ਪ।
ਨੀ ਸ ਪਾ ਨੀ ਮ ਪ ਗ ਮ ਸ ਗ ਨੀ ਸ ਪ ਨੀ ਸ ਗ ਨੀ ਸ ਨੀ ਸ ਗ ਗ ਗ ਗ ਸ ਗ ਸ ਗ ਮ ਮ ਮ ਮ ਮ ਪ ਮ ਪ ਨੀ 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 ਪ ਨੀ ਪ ਨੀ ਸ ਨੀ ਸ ਗ ਗ ਸ ਗ।
To praise. Only we should have huge sound of claps once again to praise the performance. Thank you. ਲਿਖਣ ਵਾਲੀ ਕਲਮ ਨੂੰ ਸਲਾਮ ਅਤੇ ਗਾਉਣ ਵਾਲਿਆਂ ਦੇ ਗਾਇਕੀ ਨੂੰ ਸਲਾਮ। ਲਿਖਣ ਵਾਲੀ ਕਲਮ ਨੇ ਕੁੱਜੇ ਦੇ ਵਿੱਚ ਸਮੁੰਦਰ ਹੀ ਬੰਦ ਕਰ ਦਿੱਤਾ ਹੈ। ਇਸ ਗੀਤ ਨੂੰ ਸੁਣਨ ਤੋਂ ਬਾਅਦ ਮੈਨੂੰ ਕੁਝ ਤੁਕਾਂ ਯਾਦ ਆਈਆਂ ਨੇ। ਬਹੁਤ ਘੱਟ ਲੋਕ ਹੁੰਦੇ ਨੇ ਜ਼ਮਾਨੇ ਦੇ ਵਿੱਚ, ਬਹੁਤ ਘੱਟ ਲੋਕ ਹੁੰਦੇ ਨੇ ਅਜਿਹੇ ਜ਼ਮਾਨੇ ਦੇ ਵਿੱਚ। ਕੁਝ ਲੋਕ ਹੁੰਦੇ ਨੇ ਜੋ ਵਕਤ ਦੇ ਸਾਂਚੇ ਵਿੱਚ ਢਲ ਜਾਂਦੇ ਨੇ, ਕੁਝ ਲੋਕ ਹੁੰਦੇ ਨੇ ਜੋ ਵਕਤ ਦੇ ਸਾਂਚੇ ਵਿੱਚ ਢਲ ਜਾਂਦੇ ਨੇ, ਤੇ ਕੁਝ ਲੋਕ ਹੁੰਦੇ ਨੇ ਜੋ ਵਕਤ ਦੇ ਸਾਂਚੇ ਨੂੰ ਹੀ ਬਦਲ ਜਾਂਦੇ ਨੇ, ਤੇ ਕੁਝ ਲੋਕ ਹੁੰਦੇ ਨੇ ਜੋ ਵਕਤ ਦੇ ਸਾਂਚੇ ਨੂੰ ਹੀ ਬਦਲ ਜਾਂਦੇ ਨੇ। ਸੋ ਅੱਜ ਕੱਲਰ ਦੀ ਧਰਤੀ ਦੇ ਵਿੱਚ ਜੋ ਗੁਲਾਬ ਮਹਿਕ ਰਹੇ ਨੇ, ਇਹ ਸਭ ਉਹਨਾਂ ਜ਼ਮਾਨੇ ਤੋਂ ਵੱਖਰੀਆਂ ਸ਼ਖਸੀਅਤਾਂ ਦੇ ਨਾਮ, ਜਿਨ੍ਹਾਂ ਨੇ ਇਸ ਟਰਸਟ ਦੀ ਸੇਵਾ ਦੇ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ, ਹਿੱਸਾ ਪਾਇਆ। ਧੰਨਵਾਦ। ਸੋ ਹੁਣ ਸਮਾਂ ਹੈ ਪ੍ਰੋਗਰਾਮ ਨੂੰ ਅਗਾਂਹ ਵਧਾਉਣ ਦਾ। ਅਸੀਂ ਆਪਣੇ